ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਣੇ ਬਾਈ ਕੋਲ ਪਹੁੰਚ ਚੁੱਕੇ ਜੀ, ਪਿੰਡ ਹੈਗਾ ਤੇਜਾ ਵਿਲਾ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ, ਨਜ਼ਦੀਕ ਫਤਿਹਗੜ੍ਹ ਚੂੜੀਆਂ। ਕੈਮਰਾ ਘੁਮਾ ਮਾੜਾ ਜਿਹਾ। ਅੱਜ ਬਾਈ ਕੋਲ ਘੱਟੋ ਘੱਟ ਅੱਠ ਨੌ ਦੇ ਲਗਭਗ ਗਾਵਾਂ ਸੇਲ, ਨਾਲ ਇੱਕ ਸਾਹੀਵਾਲ ਵੀ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਸੁਣਾਓ?
ਹੋਰ ਸਭ ਬਾਈ ਜੀ ਸਭ ਠੀਕ ਠਾਕ ਜੀ?
ਕਿਰਪਾ ਮਹਾਰਾਜ ਜੀ। ਬਾਕੀ Sandeep dairy farm ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਰਾਣਾ ਜੀ?
ਵਧੀਆ ਵਧੀਆ ਸੰਦੀਪ ਸਿੰਘ, ਸਾਫ ਸੁਥਰਾ ਭਾਅ ਪਰ ਤੇਰਾ ਮਾਲ ਦੇ ਵਿਕਦਾ ਜਾਂਦਾ ਹੈ, ਸਾਰਾ ਵਿਕ ਗਿਆ ਸੰਦੀਪ ਸਿੰਘ।
ਚਲੋ ਮਾਲ ਪਿਛਲਾ ਸਾਰਾ ਗਿਆ, ਚਲੋ ਭਾ ਹੀ ਵੇਖਣਾ ਬਾਈ ਜੀ ਹਨਾ।
ਭਾਅ ਮਾਲ ਹੀ ਬਹੁਤ, ਚਲੋ ਪ੍ਰਮਾਤਮਾ ਸੁੱਖ ਰੱਖੇ, ਸਾਫ ਸੁਥਰਾ ਲਈਦਾ।
ਹਾਂਜੀ ਹਾਂ, ਇਹ ਗੱਭਣ ਹੈ ਜੀ?
ਇਹ ਸੰਦੀਪ ਸਿੰਘ ਸੂਈ ਇਹ ਪਹਿਲਣ ਆ, ਇਹ ਕੱਲ ਦੀ ਸੂਈ ਆ।
ਅੱਛਾ ਪਹਿਲਾ ਸੂਆ, ਠੀਕ ਆ।
ਮੰਨ ਲਓ ਹੁਣ ਵੀ ਸਤਾਰਾਂ ਅਠਾਰਾਂ ਕਿਲੋ ਬੋਲੇ ਤੋਂ ਸਟਾਰਟ ਆ ਵੱਛੀ, ਪੱਚੀ ਕਿਲੋ ਦੁੱਧ ਦੇ ਦੂ ਆਰਾਮ ਨਾਲ, ਬਹੁਤ ਫਿਕਸ ਆਰਡਰ ਦੀ ਹੈ।
ਇਸ ਤੋਂ ਸਤਾਰਾਂ ਅਠਾਰਾਂ ਕਿਲੋ ਬੋਲੇ। ਹਾਂਜੀ ਹਾਂਜੀ।
ਹੂੰ
ਲਓ ਜੀ ਖੋਲੋ ਫਿਰ। ਲਓ ਜੀ ਬੋਦੀ ਵਾਲੇ ਵਹਿੜ ਆ, ਪਿਓਰ ਨਸਲ ਕੁਆਲਿਟੀ ਚੈੱਕ ਕਰੋ ਕਰ।
ਇਹ ਸੰਦੀਪ ਸਿੰਘ ਮਗਰੀ ਵੱਛੀ ਆ, ਉਹ ਬੱਚੇ ਧੁੱਪੇ ਬੱਧੇ ਆ, ਠੰਡ ਬੜੀ ਆ, ਤੈਨੂੰ ਪਤਾ ਹੀ ਆ।
ਮਗਰੇ ਬੱਚੀ ਆ, ਬਸ ਠੀਕ ਆ। ਨਹੀਂ ਨਹੀਂ ਜ਼ਰੂਰੀ ਆ ਜੀ, ਜ਼ਰੂਰੀ ਆ।
ਹੂੰ
ਲਓ ਜੀ ਕਰਾਓ ਚੈੱਕ ਕਰੋ। ਜਵਾਬ ਸਮਾ ਰਾਣਾ ਜੀ ਐਂਡ ਆ, ਬਸ ਠੀਕ ਆ।
ਬਿਲਕੁਲ ਓਕੇ ਓਕੇ ਸੰਦੀਪ ਸਿੰਘ ਜਵਾਬ ਆਹ ਵੱਛੀ ਇਹਦੀ
ਬਾਈ ਜੀ ਕਿੰਨਾ ਦੁੱਧ ਕਰੂਗੀ ਫਿਰ ਇਹ?
ਇਹਦਾ ਪੱਚੀ ਕਿਲੋ ਦੁੱਧ ਆਰਾਮ ਨਾਲ ਦੇਊ, ਅਠਾਰਾਂ ਉੱਨੀ ਕਿਲੋ ਬੋਲੇ ਤੋਂ ਸਟਾਰਟਿੰਗ ਆ।
ਪੱਚੀ ਕਿਲੋ, ਬਸ ਠੀਕ ਆ ਜੀ, ਠੀਕ ਆ।
ਆਹ ਵੱਛੀ ਇਹਦੀ, ਉਹ ਖਲੋ ਪੁੱਤ
ਭਾਅ ਬਸ ਅੱਜ ਉਵੇਂ ਟਾਈਮ ਸਿਰ ਉੱਠਦੀ ਜਾਣ, ਠੀਕ ਹੈ ਜੀ।
ਭਾਅ ਸੰਦੀਪ ਸਿੰਘ ਜਾਇਜ਼ ਹੀ ਆਪਣੇ।
ਹਾਂਜੀ ਬੋਲੋ ਜੀ ਫਿਰ।
ਸੰਦੀਪ ਸਿੰਘ ਵੱਛੀ ਤੇ ਆਪਣਾ ਇੱਕ ਪੰਜ ਦੀ ਭਾਰ ਆਈ ਭਾਣ ਦੇ ਪਚਾਸੀ ਹਜ਼ਾਰ ਹਜ਼ਾਰ ਛੋੜ ਕਰ ਦਾਂਗੇ ਜੀ, ਹਜ਼ਾਰ ਛੋੜ ਪੂਰੇ ਚੁਰਾਸੀ।
ਪਚਾਸੀ ਹਜ਼ਾਰ ਤੋਂ ਹਜ਼ਾਰ ਛੋੜ, ਚੁਰਾਸੀ ਹਜ਼ਾਰ ਹੀ ਦੇਣਗੇ।
ਹੂੰ
ਚਲੋ ਬਸ ਠੀਕ ਆ। ਇਹ ਵੀ ਸੂਈ ਹੈ ਗੱਭਣ ਹੈ ਜੀ ਇਹ?
ਇਹ ਸੰਦੀਪ ਸਿੰਘ ਸੂਈ ਆ, ਇਹਦੇ ਕੋਲ ਪੰਜੀ ਕਿਲੋ ਦੁੱਧ ਤਿਆਰ ਆ।
ਅੱਛਾ ਇਹ ਸੂਈ ਆ। ਪੱਚੀ ਕਿਲੋ ਜੀ, ਪੱਚੀ ਕਿਲੋ ਤੋਂ ਤਿਆਰ ਆ ਜੀ।
ਹਾਂ ਹੂੰ
ਇਹ ਵੀ ਚੈੱਕ ਕਰੋ ਕਰਾਂ ਦੀ, ਵੇਖੋ ਨਸਲ ਕੁਆਲਿਟੀ ਚੈੱਕ ਕਰੋ ਇਹ ਵੀ।
ਆ ਫੇਸ ਕੁਆਲਿਟੀ ਵਿਖਾਵੇ,
ਹਾਂ ਬਹੁਤ ਸੋਹਣੀ ਵੈੜ, ਬਸ ਠੀਕ ਆ। ਇਹ ਵੀ ਲੰਮੀ ਤੋਰੋ।
ਐ ਸਿੱਧੀ ਸਿੱਧੀ ਬਹੁਤ ਸੋਹਣੀ ਸਾਫ।
ਭਾਅ ਭੂ ਇਹਦਾ ਵੀ ਜਾਇਜ਼ ਜੀ।
ਇਹ ਵੀ ਜਾਇਜ਼ ਹੀ ਸੰਦੀਪ ਸਿੰਘ,
ਆ ਜਾਓ ਫਿਰ। ਬੋਦੀ ਦੇ ਵੈੜ ਹਨਾ ਬਾਈ ਜੀ ਇਹ ਵੀ।
ਬਿਲਕੁਲ ਬਿਲਕੁਲ।
ਇਹ ਫਿਰ ਕਿੰਨੇ ਦੁੱਧ ਕਰੂਗੀ?
ਇਹ ਪੰਜੀ ਕਿਲੋ ਦੁੱਧ ਤਿਆਰ ਹੈ ਇਹਦੇ ਕੋਲ।
ਬਸ ਠੀਕ ਆ।
ਹੂੰ ਬੱਚਾ ਬੱਚਾ ਸੰਦੀਪ ਸਿੰਘ ਦਾ,
ਬੱਚਾ ਮਗਰ ਬੱਚਾ ਹੀ, ਬੱਚਾ ਹੀ। ਬੋਲੋ ਬਾਜੀ ਫਿਰ।
ਇਹਦੀ ਵੀ ਆਪਣਾ ਪਚਾਸੀ ਹਜ਼ਾਰ ਹਜ਼ਾਰ ਛੋੜ ਕਰ ਦਾਂਗੇ, ਚੁਰਾਸੀ ਹਜ਼ਾਰ ਦੀ।
ਇਹ ਵੀ ਪਚਾਸੀ ਹਜ਼ਾਰ, ਹਜ਼ਾਰ ਚੁਰਾਸੀ ਹਜ਼ਾਰ ਦੀ ਯਾਰ, ਕੁਆਲਿਟੀ ਕੁਆਲਿਟੀ ਵੈੜਾ ਦੇ।
ਬਹੁਤ ਸਾਫ ਹੈ, ਆਰਡਰ ਉਡਰ ਬਹੁਤ ਪਿਆਰਾ, ਬਰੀਡ ਕੁਆਲਿਟੀ ਵਾਲੀ।
ਚਲੋ ਤੇ ਆਹ ਹੈਗੀ ਗੱਭਣ।
ਇਹ ਸੰਦੀਪ ਸਿੰਘ ਗੱਭਣ ਆ,
ਅੱਛਾ ਇਹ ਦੂਜਾ ਸੂਆ ਬਾਈ ਜੀ?
ਇਹ ਦੂਜਾ ਸੂਆ, ਚਾਰ ਦੰਦ ਆ ਮੂੰਹ। ਲੋ ਪੁੱਤ ਓਏ, ਹਾਂ
ਦੂਜਾ ਸੂਆ, ਚਾਰ ਦੰਦ। ਇਹ ਵੀ ਕਰੋ ਚੈੱਕ, ਦੇਖੋ ਕਰਾਂ ਦੀ ਪਿਓਰ ਨਸਲ ਆ ਬਾਜੀ, ਬੜੀ ਕੁਆਲਿਟੀ ਆ ਨਾ।
ਐ ਬੋਦੀ ਬਈ ਫੇਸ ਕੁਆਲਿਟੀ ਵਿਖਾਵੇ। ਲੋ ਪੁੱਤ ਓਏ, ਬਹੁਤ ਕੁਆਲਿਟੀ ਸੰਦੀਪ ਸਿੰਘ।
ਕਿੰਨਾ ਟਾਈਮ ਲਊਗੀ ਜੀ ਇਹ?
ਇਹਨੇ ਸੰਦੀਪ ਸਿੰਘ ਦਸ ਦਿਨ ਲੈ ਜੂ ਵੱਛੀ ਸੂਣ ਚ।
ਅੱਛਾ ਦਸ ਦਿਨ ਲੈ ਜੂ ਘੱਟੋ ਘੱਟ।
ਹਾਂ
ਲਓ ਜੀ ਬਸ ਠੀਕ ਆ ਫਿਰ। ਇਹ ਦੁੱਧ ਕਿੰਨਾ ਕਰੂਗੀ ਬਾਈ ਜੀ ਫਿਰ ਇਹ?
ਉਹ ਖਲੋ ਜਾ, ਦੁੱਧ ਸੀ ਪੱਚੀ ਕਿਲੋ ਦੇ ਦੂ, ਵੀਹ ਬਾਈ ਕਿਲੋ ਪਹਿਲਾਂ ਨੇ ਦਿੱਤਾ ਨੇ।
ਮੱਛਰੀ ਆ ਪੂਰੀ।
ਪਰ
ਇਹਦਾ ਮੁੱਲ ਜੀ ਫਿਰ
ਇਹ ਨਹੀਂ ਸੀ ਇੱਕ ਪੰਜ ਦੀ ਦੇ ਦਾਂਗੇ, ਇੱਕ ਲੱਖ ਪੰਜ ਹਜ਼ਾਰ ਦੀ ਦਾਂਗੇ, ਹਜ਼ਾਰ ਛੋਟ ਕਰਾਂਗੇ ਇੱਕ ਚਾਰ ਦੀ, ਬਹੁਤ ਬਣੂ ਇਹ।
ਇੱਕ ਲੱਖ ਪੰਜ ਹਜ਼ਾਰ ਦੀ। ਝੱਲਰ ਝੁੱਲਰ ਬਹੁਤ ਆ, ਪੂਰੀ ਵੈੜ ਬਣੂਗੀ। ਆਹ ਹਜੇ ਹੁਣੇ ਸੂਈ ਆ ਨਾ ਜੀ।
ਹੁਣੇ ਸੂਈ ਸੀ ਸ਼ਾਹੀ ਵਾਲਾ ਜੇਰ ਜੂਰ ਪਾਤੀ ਹੈ, ਬਹੁਤ ਠੰਡੀ ਸੀਲ ਹੈ।
ਆਹ ਦਿਖਾ ਲਓ। ਦੂਜਾ ਸੂਆ ਜੀ,
ਦੂਜਾ ਦੂਜਾ
ਬਸ ਠੀਕ ਆ। ਲੋ ਜੀ, ਹੁਣੇ ਸੂਈ, ਬੱਚਾ ਕੱਟ, ਬੱਚਾ ਬੱਚਾ ਮਗਰ ਆ ਗਿਆ।
ਬੱਚਾ ਬੱਚਾ ਸੀ।
ਥਣ ਵੇਖੋ ਕਿੱਡਾ ਜ਼ਬਰਦਸਤ ਲੱਗਾ, ਪਿਓਰ ਸਾਹੀਵਾਲ।
ਇਹ ਪਿਓਰ ਸਾਹੀਵਾਲ, ਠੰਡੀ ਹੁੰਦੀ ਬੜੀ ਹੈ।
ਹਾਂਜੀ, ਪਿਓਰ ਸਾਹੀਵਾਲ ਲਾ ਲਓ, ਰੈੱਡ ਲਾ ਲਓ, ਜਿਹੜੀ ਮਰਜ਼ੀ ਲਾ ਲਓ ਜੀ, ਪਰ ਦੁੱਧ ਵਾਲੀ ਫੈੜ
ਮੈਂ ਠੰਡੀ ਸੀਲ ਬੜੀ ਹੈ। ਹੂੰ ਹੂੰ ਇਹ ਥਣ ਤੁਹਾਨੂੰ ਖਾਈ, ਥਣ ਬਹੁਤ ਪਿਆਰਾ ਨੋਕ ਵਾਲਾ ਥਣ ਲੱਗਾ।
ਨੇੜੇ ਨਾ ਥਣ ਤੁਹਾਨੂੰ ਵਿਖਾ ਦੀ ਕਰਾਂ। ਬਸ ਠੀਕ ਐ, ਸੁੰਬਾ ਥਣ।
ਹੂੰ
ਹਾਂਜੀ, ਹਾਂ, ਨਹੀਂ ਨਾ ਫਿਕਸ ਫਿਕਸ ਲੇਵੇ ਦੁੱਧ ਵਾਲੀ ਫੈੜ ਆ ਜੀ।
ਇਹ ਫਿਕਸ ਆਰਡਰ ਦੀ
ਇਹਦਾ ਬਾਜੀ ਮੁੱਲ ਫਿਰ?
ਇਹਦੀ ਸੰਦੀਪ ਸਿੰਘ ਭਾਅ ਬਹੁਤ ਜਾਇਜ਼, ਪੈਂਹਠ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ।
ਚਲੋ ਪੈਂਹਠ ਹਜ਼ਾਰ, ਚੌਂਹਠ ਹਜ਼ਾਰ ਦੀ ਚੱਲਣ ਦੋ ਕਰੋ।
ਚੌਂਹਠ ਹਜ਼ਾਰ ਦੀ ਸੰਦੀਪ ਸਿੰਘ, ਬਹੁਤ ਠੰਡੀ ਸੀਲ ਹੈ।
ਆ ਵੀ ਸੂਈ,
ਇਹ ਵੀ ਸੂਈ ਸੰਦੀਪ ਸਿੰਘ, ਇਹਦੇ ਕੋਲ ਦੁੱਧ ਵੀਹ ਕਿਲੋ ਤਿਆਰ ਹੈ।
ਅੱਛਾ ਵੀਹ ਕਿਲੋ।
ਇਹਦੇ ਮਗਰ ਵੱਛੀ ਹੈ।
ਲੋ ਜੀ, ਵੀਹ ਕਿਲੋ ਤਿਆਰ ਆ, ਮਗਰ ਵੱਛੀ, ਕੱਟ ਵਾਲਾ ਲੇਵਾ ਇਹਦਾ ਵੀ, ਇਹ ਵੀ ਕਰੋ ਚੈੱਕ।
ਹੂੰ ਤਾਂ ਫੇਸ ਕੁਆਲਿਟੀ ਖਾ ਵੱਛੀ
ਆ ਦਿਖਾ ਦੇ। ਠੀਕ ਹੈ ਫਿਰ, ਨਹੀਂ ਠੀਕ ਹੈ ਜੀ ਫਿਰ। ਇਹਦਾ ਵੀ ਭਾਅ ਜਾਇਜ਼ ਜੀ।
ਬਿਲਕੁਲ ਜਾਇਜ਼ ਹੀ ਸੰਦੀਪ ਸਿੰਘ, ਸਾਫ ਸੂਫ ਬੜੀ ਵੱਛੀ, ਬਰੀਕੀਆਂ ਬਰਾਕੀਆਂ ਬਣੀਆਂ ਵੱਛੀ।
ਹਾਂਜੀ,
ਇਹਦੀ ਸੰਦੀਪ ਸਿੰਘ ਪੈਂਹਠ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ।
ਇਹ ਵੀ ਚੌਂਹਠ ਹਜ਼ਾਰ ਦੀ।
ਇਹ ਵੀ ਚੌਂਹਠ ਹਜ਼ਾਰ ਦੀ ਦਾਂਗੇ।
ਭਾਅ ਵੇਖ ਬਾਈ ਦੇ ਛੋਟੇ ਛੋਟੇ ਭਾਅ ਹੀ ਆ ਕਰਾ ਨਹੀਂ ਅਜੇ ਹੋਰ ਅਜੇ ਖੜੀਆਂ ਤਿੰਨ ਚਾਰ ਹਜੇ।
ਛੋਟੇ ਛੋਟੇ ਭਾਅ ਸੰਦੀਪ ਸਿੰਘ।
ਆ ਜਰਸੀ ਆ ਗਈ ਜੀ ਫਿਰ,
ਇਹ ਕਾਲੀ ਜਰਸੀ ਸੰਦੀਪ ਸਿੰਘ, ਦੂਜਾ ਸੂਆ, ਗੱਬਣ ਗੱਬਣ ਹਫਤਾ ਲੈਂਦੀ, ਬਹੁਤ ਠੰਡੀ ਸੀਲ ਹੈ, ਜਿੱਥੇ ਮਰਜ਼ੀ ਬਹਿ।
ਕਾਲੀ ਜਰਸੀ ਗੱਬਣ। ਅੱਛਾ ਲੋ ਜੀ, ਕਾਲੀ ਜਰਸੀ ਗੱਬਣ ਵੈੜ, ਇਹ ਵੀ ਕਰੋ ਚੈੱਕ। ਕਿੰਨਾ ਦੁੱਧ ਕਰੂ ਬਾਈ ਜੀ ਫਿਰ ਇਹ?
ਦੁੱਧ ਇਸ ਅਠਾਰਾਂ ਵੀਹ ਕਿਲੋ ਦੇ ਦੂ ਆਰਾਮ ਨਾਲ,
ਅਠਾਰਾਂ ਵੀਹ ਕਿਲੋ। ਠੀਕ ਹੈ ਫਿਰ,
ਅਜੇ ਹਫਤਾ ਲੈ ਜੂ ਹੁੰਦੀ ਹੁੰਦੀ।
ਬਿਲਕੁਲ ਜੀ। ਆ ਜਾਓ ਆ ਜਾਓ।
ਖਾ ਫੇਸ ਕੁਆਲਿਟੀ ਨੇ ਕਹਿਣਾ ਕੰਨ ਆ।
ਇਹਦਾ ਬਾਈ ਫਿਰ ਮੁੱਲ?
ਇਹ ਵੀ ਸੰਦੀਪ ਸਿੰਘ ਬੜਾ ਭਾਅ ਜਾਇਜ਼, ਇਹ ਵੀ ਪੈਂਹਠ ਹਜ਼ਾਰ ਹਜ਼ਾਰ ਛੋਟ ਕਰਾਂਗੇ,
ਇਹ ਵੀ ਪੈਂਹਠ ਹਜ਼ਾਰ, ਚੌਂਹਠ ਹਜ਼ਾਰ ਦੀ ਹੈ ਨਾ ਜੀ।
ਚੌਂਹਠ ਹਜ਼ਾਰ ਦੀ ਦਾਂਗੇ।
ਚਲੋ ਠੀਕ ਆ। ਇਹ ਵੀ ਗੱਬਣੀ ਸੂਈ ਹੈ ਜੀ।
ਇਹ ਵੀ ਗੱਬਣ ਹੈ ਸੰਦੀਪ ਸਿੰਘ, ਬਹੁਤ ਠੰਡੀ ਸੀਲ ਹੈ, ਬੜੀ ਪੋਲੀ ਪੱਲੀ ਵਹਿੜਾ ਚ ਬਣੂਗੀ ਬੜੀ।
ਅੱਛਾ, ਇਹ ਵੀ ਗੱਬਣਾ। ਲਓ ਜੀ, ਇਹ ਵੀ ਗੱਬਣ ਵੈੜ, ਬੋਦੀ ਬਾਦੀ ਵਾਲੀ ਚੰਗੀ ਕੁਆਲਿਟੀ ਵੈੜ, ਇਹ ਵੀ ਤਰੋ।
ਇਹਦੇ ਹੁਣੇ ਆਈ ਸੰਦੀਪ ਸਿੰਘ, ਨਵਾਈ ਨਵਾਈ ਹੈ, ਗਿੱਲੀ ਗਿੱਲੀ ਵੱਛੀ,
ਹਾਂ ਠੀਕ ਆ,
ਬਹੁਤ ਗੋਲ ਗਾਲ ਹੈ ਵਹਿੜ।
ਨਹੀਂ ਠੀਕ ਹੈ ਜੀ। ਆ ਜਾਓ ਜੀ, ਆ ਜਾਓ। ਇਹਦਾ ਮੁੱਲ ਜੀ ਫਿਰ
ਇਹਦੀ ਸੰਦੀਪ ਸਿੰਘ ਸੱਤਰ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ, ਪੂਰੇ ਉਣੱਤਰ ਹਜ਼ਾਰ ਦੀ।
ਉਣਹੱਤਰ ਹਜ਼ਾਰ ਦੀ। ਚਲੋ ਇਹ ਫਿਕਸ ਰੇਟ ਆ ਬਾਈ ਹੋਣਾ ਜੀ, ਕੋਈ ਛੋਟ ਛਾੜੀ ਕਰਨਗੇ ਮਾੜੀ ਮੋਟੀ ਹੋਰ, ਹਨਾ ਬਾਈ ਜੀ?
ਛੋਟ ਛਾਟ ਹੋਣੀ, ਛੋਟ ਛਾਟ ਹੁੰਦੀ ਸੰਦੀਪ ਸਿੰਘ ਆਪਣੇ।
ਬਿਲਕੁਲ। ਇਹ ਵੀ ਗੱਬਣੀ ਹੈ ਜੀ।
ਇਹ ਸੂਈ ਸੰਦੀਪ ਸਿੰਘ, ਇਹਦੇ ਮਗਰ ਵੱਛਾ,
ਅੱਛਾ, ਵੱਛਾ ਮਗਰ, ਦੁੱਧ
ਇਹਦੇ ਕੋਲ ਸਤਾਰਾਂ ਅਠਾਰਾਂ ਕਿਲੋ ਦੁੱਧ ਤਿਆਰ ਹੈ।
ਸਤਾਰਾਂ ਅਠਾਰਾਂ ਕਿਲੋ ਦੁੱਧ ਤਿਆਰ ਆ।
ਹੂੰ
ਇਹ ਵੀ ਤੋਰੋ। ਲਓ ਜੀ, ਕਰੋ ਚੈੱਕ ਜੀ।
ਉਹ ਖਲੋ ਬਤੋ ਏ
ਇਹ ਵੀ ਦੇਖੋ, ਬੋਦੀ ਲਈ ਵੈੜ ਪੂਰੀ ਵੱਡੀ ਵੈੜ ਆ।
ਤੇ ਬੱਚਿਆਂ ਲੈ ਜਾਂਦੀਆਂ ਭਾਈ ਭਾਈ।
ਬਸ ਠੀਕ ਆ ਜੀ ਫਿਰ।
ਆਹ ਬੱਚਾ ਤੇਰਾ।
ਅੱਛਾ, ਉਹ ਬੱਚਾ ਵਾ।
ਹੂੰ।
ਹਾਂ, ਐਰੋ ਥੱਲੇ ਬਹਿ ਬਹਿ ਵਿਖਾਈ ਜਾ, ਬੜਾ ਜ਼ਬਰਦਸਤ ਥਣ ਲੱਗਾ।
ਥੱਲੇ ਥਾਂ ਨੂੰ ਖਾ ਬਹੁਤ ਫੋਟ ਫੋਟ ਦੇ ਥਾਂ ਲੱਗਾ ਵਿਰਲਾ।
ਇਹ ਮਾੜੀ ਥੋੜਾ ਲੈ ਕੇ ਨਹੀਂ ਸਰਪੰਚ ਸਾਹਿਬ, ਪੀਸ ਚੰਗੇ ਗੱਡਮੇ ਲੈ ਕੇ ਆਣੇ ਆ,
ਇਹ ਚੰਗੇ ਬ੍ਰਾਂਡ ਹੀ ਆਉਂਦੇ ਹੁੰਦੇ ਇਸੇ ਇੱਥੇ।
ਚੰਗੇ ਬ੍ਰਾਂਡ ਹੀ ਲੈ ਕੇ ਆਣੇ ਆ ਕਿ ਨਹੀਂ?
ਹਾਂ,
ਇਹ ਦੀਨਾ ਨਗਰ ਹੀ ਰਹਿੰਦੇ ਹੁਣ।
ਨੀਲਾ ਨਗਰ ਹੀ ਰਹਿੰਦੇ।
ਹਾਂਜੀ ਫਿਰ ਬਾਈ ਜੀ,
ਇਹਦੀ ਪੈਂਹਠ ਹਜ਼ਾਰ Sandeep ਸਿੰਘ ਹਜ਼ਾਰ ਛੋੜ ਕਰਾਂਗੇ।
ਇਹ ਵੀ ਚੌਂਹਠ ਹਜ਼ਾਰ ਦੀ।
ਇਹ ਵੀ ਚੌਂਹਠ ਹਜ਼ਾਰ ਦੀ ਸਾਫ ਸੂ ਬੜੀ ਵਹਿਣ ਆ, ਕੱਟ ਵਾਲਾ ਲੇਵਾ।
ਚਲੋ ਬਸ ਠੀਕ ਆ। ਤਾਂ ਲਓ ਵੇਖੋ ਜੀ, ਘੱਟੋ ਘੱਟ ਦਸ ਵੈੜਾਂ ਸੇਲ ਆ ਬਾਈਆਂ ਕੋਲ ਜੀ, ਠੀਕ ਆ। ਤੇ ਫਿਕਸ ਰੇਟ ਉਹਨੇ ਪਹਿਲਾਂ ਉਹਨੇ ਕਹਿਤਾ, ਬਾਕੀ ਮਾੜੀ ਮੋਟੀ ਛੋਟ ਛਾੜੀ ਕਰਾਂਗੇ।
ਹਾਂਜੀ,
ਬਾਕੀ ਮੇਰੇ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ।
ਆਪਣੀ ਚੁਆਈ ਕਰਕੇ ਥੱਲੀ ਕਰਕੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।